ਇਸ ਵੇਲੇ ਦੀ ਸਭ ਤੋਂ ਅਹਿਮ ਤੇ ਵੱਡੀ ਖਬਰ ਟਰੰਪ ਨੂੰ ਵੱਡਾ ਝਟਕਾ ਦੇਣ ਵਾਲੀ ਸਾਹਮਣੇ ਆ ਰਹੀ ਆ। ਤਾਂ ਟਰੰਪ ਵੀ ਸੋਚਾਂ ਦੇ ਵਿੱਚ ਪੈ ਗਿਆ ਹੋਵੇਗਾ ਕਿ ਮੈਂ ਇੰਡੀਅਨਾਂ ਨੂੰ ਡਿਪੋਰਟ ਕਰਕੇ ਹੁਣ ਕਸੁੱਤਾ ਫਸ ਗਿਆ। ਦਰਅਸਲ ਹੁਣ ਕੈਨੇਡਾ ਸਰਕਾਰ ਦੇ ਵੱਲੋਂ ਟਰੰਪ ਨੂੰ ਵੱਡਾ ਝਟਕਾ ਦਿੱਤਾ ਗਿਆ। ਤਾਂ ਕੈਨੇਡਾ ਸਰਕਾਰ ਦੇ ਵੱਲੋਂ ਕਿਹਾ ਗਿਆ ਕਿ ਜੋ ਅਮਰੀਕੀ ਸਮਾਨ ਆ ਉਸ ਦਾ ਬਾਈਕਾਟ ਕਰ ਦਿੱਤਾ ਜਾਵੇ, ਉਸ ਦਾ ਬਾਈਕਾਟ ਕੀਤਾ ਜਾਵੇ, ਕਿਉਂਕਿ ਟਰੰਪ ਸਰਕਾਰ ਦੇ ਵੱਲੋਂ ਪੱਚੀ ਪਰਸੈਂਟ ਟੈਰਿਫ ਲਗਾਇਆ ਗਿਆ। ਤਾਂ ਉਸ ਪੱਚੀ ਪਰਸੈਂਟ ਟੈਰਿਫ ਲਗਾਉਣ ਦੇ ਵਿਰੋਧ ਦੇ ਵਿੱਚ ਉਸ ਅਮਰੀਕੀ ਸਮਾਨ ਦਾ ਹੁਣ ਬਾਈਕਾਟ ਕਰ ਦਿੱਤਾ। ਤਾਂ ਕੈਨੇਡੀਅਨ ਲੋਕਾਂ ਨੇ ਜਿਹੜਾ ਟਰੰਪ ਨੂੰ ਇਹ ਵੱਡਾ ਝਟਕਾ ਦਿੱਤਾ। ਪਹਿਲਾਂ ਟਰੰਪ ਨੇ ਇੰਡੀਅਨ ਯਾਨੀ ਭਾਰਤੀਆਂ ਨੂੰ ਵੱਡਾ ਝਟਕਾ ਦਿੱਤਾ ਸੀ। ਭਾਰਤ ਦੇ ਵੱਖੋ ਵੱਖਰੇ ਸੂਬਿਆਂ ਦੇ ਜਿਹੜੇ ਨੌਜਵਾਨ ਮੁੰਡੇ ਕੁੜੀਆਂ ਡਿਪੋਰਟ ਕਰਕੇ ਯੂ ਐਸ ਏ ਤੋਂ ਪੰਜਾਬ ਭੇਜ ਦਿੱਤੇ ਸੀ। ਪੰਜਾਬ ਦੀ ਧਰਤੀ ਦੇ ਉੱਤੇ, ਅੰਮ੍ਰਿਤਸਰ ਗੁਰੂ ਨਗਰੀ ਧਰਤੀ ਦੇ ਉੱਤੇ ਜੋ ਜਹਾਜ਼ ਲੈਂਡ ਹੋਇਆ ਸੀ, ਉਸਨੇ ਕਈ ਨੌਜਵਾਨਾਂ ਦੇ ਤਕਰੀਬਨ ਲਗਭਗ ਚਾਰ ਸੌ ਨੌਜਵਾਨ ਮੁੰਡੇ ਕੁੜੀਆਂ ਦੇ ਸੁਪਨੇ ਚਕਨਾਚੂਰ ਕਰ ਦਿੱਤੇ, ਉਹਨਾਂ ਦਾ ਭਵਿੱਖ ਹਨੇਰੇ ਦੇ ਵਿੱਚ ਕਰ ਦਿੱਤਾ। ਭਾਵੇਂ ਕਿ ਉਹ ਪੰਜਾਬ ਦੇ ਨਾਲ ਸੰਬੰਧਿਤ, ਭਾਵੇਂ ਹਰਿਆਣਾ ਦੇ ਨਾਲ ਸੰਬੰਧਿਤ, ਭਾਵੇਂ ਗੁਜਰਾਤ, ਯੂਪੀ, ਮਹਾਰਾਸ਼ਟਰ ਜਾਂ ਜੰਮੂ ਕਸ਼ਮੀਰ ਦੇ ਜਿਹੜੇ ਨੌਜਵਾਨ ਸੀ ਜੋ ਅਮਰੀਕਾ ਸਰਕਾਰ ਦੇ ਵੱਲੋਂ ਡਿਪੋਰਟ ਕੀਤੇ ਗਏ। ਹਾਲਾਂਕਿ ਅਮਰੀਕਾ ਸਰਕਾਰ ਦੇ ਵੱਲੋਂ ਇਹ ਐਕਸ਼ਨ ਇਸ ਕਰਕੇ ਲਿਆ ਗਿਆ ਕਿਉਂਕਿ ਜੋ ਨੌਜਵਾਨ ਡਿਪੋਰਟ ਹੋਏ ਨੇ ਉਹ ਡੋਂਕੀ ਰੂਟ ਦੇ ਰਾਹੀਂ ਅਮਰੀਕਾ ਪਹੁੰਚੇ ਸੀ, ਯਾਨੀ ਕਿ ਪਨਾਮਾ ਦੇ ਜੰਗਲਾਂ ਦੇ ਵਿੱਚੋਂ ਹੁੰਦੇ ਹੋਏ ਮੈਕਸੀਕੋ ਦੀ ਕੰਧ ਟੱਪ ਕੇ ਅਮਰੀਕਾ ਗਏ ਸੀ। ਸਿੱਧੇ ਸ਼ਬਦਾਂ ਦੇ ਵਿੱਚ ਜੇਕਰ ਗੱਲ ਕੀਤੀ ਜਾਵੇ ਤਾਂ ਇਨਲੀਗਲ ਤਰੀਕੇ ਦੇ ਨਾਲ, ਗੈਰ ਕਾਨੂੰਨੀ ਢੰਗ ਦੇ ਨਾਲ ਅਮਰੀਕਾ ਦੇ ਵਿੱਚ ਦਾਖਲ ਹੋਏ ਸੀ, ਤਾਂ ਉਹਨਾਂ ਨੂੰ ਵਤਨ ਵਾਪਸ ਭੇਜ ਦਿੱਤਾ, ਅਮਰੀਕਾ ਦੇ ਵੱਲੋਂ ਦੇਸ਼ ਨਿਕਾਲਾ ਦੇ ਦਿੱਤਾ। ਪਰ ਹੁਣ ਹਾਲਾਤ ਜਿਹੜੇ ਨੇ ਇਸ ਤਰੀਕੇ ਦੇ ਹੋ ਚੁੱਕੇ ਨੇ ਕਿ ਲਗਾਤਾਰ ਐਕਸ਼ਨ ਦੇਖਣ ਨੂੰ ਮਿਲ ਰਿਹਾ ਟਰੰਪ ਸਰਕਾਰ ਦਾ, ਭਾਵੇਂ ਉਹ ਮੁਲਾਜ਼ਮਾਂ ਪ੍ਰਤੀ ਐਕਸ਼ਨ ਹੋਵੇ, ਭਾਵੇਂ ਉਹ ਜੋ ਅਮਰੀਕਾ ਦੇ ਵਿੱਚ ਗੈਰ ਕਾਨੂੰਨੀ ਢੰਗ ਦੇ ਨਾਲ ਗਏ ਆ ਉਹਨਾਂ ਪ੍ਰਤੀ ਹੋਵੇ, ਜਾਂ ਫਿਰ ਜੋ ਅਮਰੀਕਾ ਦੀ ਪੀਆਰ ਲੈਣਾ ਚਾਹੁੰਦੇ ਨੇ ਉਹਨਾਂ ਨੂੰ ਹੁਣ ਕਰੋੜਾਂ ਰੁਪਏ ਦੇਣੇ ਪੈਣਗੇ ਤਾਂ ਕਹਿੰਦੇ ਪੀਆਰ ਤੁਸੀਂ ਲੈ ਸਕਦੇ ਹੋ। ਪਰ ਜੇਕਰ ਕਰੋੜਾਂ ਰੁਪਏ ਕਿਸੇ ਦੇ ਕੋਲ ਹੋਣਗੇ ਇੱਥੋਂ ਉਹ ਅਮਰੀਕਾ ਕਿਉਂ ਜਾਵੇਗਾ? ਤਾਂ ਵੱਡੇ ਸਵਾਲ ਜ਼ਰੂਰ ਨੇ। ਤਾਂ ਹੁਣ ਟਰੰਪ ਸਰਕਾਰ ਨੂੰ ਕੈਨੇਡੀਅਨ ਲੋਕਾਂ ਦੇ ਵੱਲੋਂ ਵੱਡਾ ਝਟਕਾ ਦੇ ਦਿੱਤਾ ਗਿਆ। ਕਿਹਾ ਗਿਆ ਕਿ ਕੈਨੇਡਾ ਦੇ ਲੋਕ ਨੇ ਜਿਹੜੇ ਉਹ ਹੁਣ ਇਸ ਅਮਰੀਕੀ ਸਮਾਨ ਦਾ ਜਿਹੜਾ ਬਾਈਕਾਟ ਕਰ ਦੇਣਗੇ। ਤਾਂ ਕੈਨੇਡਾ ਜਿਹੜਾ ਆ ਲਗਾਤਾਰ ਇਸ ਤਰੀਕੇ ਦੇ ਨਾਲ ਸੁਰਖੀਆਂ ਦੇ ਵਿੱਚ ਉਦੋਂ ਆਉਂਦਾ, ਭਾਵੇਂ ਕਿ ਇੰਡੀਆ ਦੇ ਨਾਲ ਜੋ ਕਾਫੀ ਤਲਖੀ ਤੇਵਰ ਦੇਖਣ ਨੂੰ ਮਿਲੇ ਸੀ ਜਸਟਿਨ ਟਰੂਡੋ ਦੇ ਵੱਲੋਂ, ਉਦੋਂ ਸਿੱਧੇ ਇਲਜ਼ਾਮ ਜਿਹੜੇ ਇੰਡੀਆ ਦੇ ਉੱਤੇ, ਭਾਰਤ ਦੇ ਉੱਤੇ ਲਗਾ ਦਿੱਤੇ ਸੀ, ਭਾਰਤੀ ਏਜੰਸੀਆਂ ਦੇ ਉੱਤੇ ਲਗਾ ਦਿੱਤੇ ਸੀ। ਜਦੋਂ ਨਿੱਜਰ ਦਾ ਕਤਲ ਹੁੰਦਾ, ਨਿੱਜਰ ਦੇ ਕਤਲ ਤੋਂ ਬਾਅਦ ਸਿੱਧੇ ਇਲਜ਼ਾਮ ਭਾਰਤੀ ਏਜੰਸੀਆਂ ਦੇ ਉੱਤੇ ਲਗਾਏ ਗਏ ਸੀ। ਹਾਲਾਂਕਿ ਟਰੂਡੋ ਸਰਕਾਰ ਇਹ ਬਿਆਨ ਦੇ ਕੇ ਕਾਫੀ ਜ਼ਿਆਦਾ ਕਸੂਤੇ ਘਿਰ ਗਏ ਸੀ। ਫਿਰ ਕਾਫੀ ਜ਼ਿਆਦਾ ਜਿਹੜੇ ਦੋਵੇਂ ਮੁਲਕਾਂ ਦੇ ਵਿੱਚ ਵਿਵਾਦ ਛਿੜ ਗਿਆ ਸੀ, ਦੋਵੇਂ ਮੁਲਕਾਂ ਦੇ ਵਿੱਚ ਇੱਕ ਦੀਵਾਰ ਬਣ ਗਈ ਸੀ, ਇੱਕ ਤਲਖੀ ਤੇਵਰ ਦੋਨਾਂ ਪਾਸੇ ਤੋਂ ਦੇਖਣ ਨੂੰ ਮਿਲੇ ਸੀ। ਤਾਂ ਪਰ ਬਾਅਦ ਦੇ ਵਿੱਚ ਹੌਲੀ ਹੌਲੀ ਸਾਰੀ ਸਥਿਤੀ ਜਿਹੜੀ ਆ ਉਹ ਸਥਿਤੀ ਸਹੀ ਹੋ ਗਈ। ਪਰ ਹੁਣ ਅਮਰੀਕਾ ਦੇ ਵਿੱਚ ਅਮਰੀਕਾ ਸਰਕਾਰ ਦੇ ਨਾਲ, ਯਾਨੀ ਕਿ ਟਰੰਪ ਸਰਕਾਰ ਦੇ ਨਾਲ ਟਰੰਪ ਨੂੰ ਹੁਣ ਕੈਨੇਡਾ ਦੇ ਵੱਲੋਂ ਵੱਡਾ ਝਟਕਾ ਦਿੱਤਾ ਗਿਆ। ਬੀਤੇ ਦਿਨ ਟਰੰਪ ਦਾ ਐਕਸ਼ਨ ਉਦੋਂ ਵੀ ਦੇਖਣ ਨੂੰ ਮਿਲਿਆ, ਟਰੰਪ ਦੀ ਬੇਬਾਕੀ ਕਹਿ ਲਈਏ ਜਾਂ ਫਿਰ ਟਰੰਪ ਦਾ ਗੁੱਸਾ ਕਹਿ ਲਈਏ ਜਾਂ ਫਿਰ ਟਰੰਪ ਦੇ ਉਹ ਵਿਗੜੇ ਬੋਲ ਕਹਿ ਲਈਏ, ਜਦੋਂ ਟਰੰਪ ਦੇ ਵੱਲੋਂ ਇੱਕ ਦੂਜੇ ਦੇਸ਼ ਦੇ ਰਾਸ਼ਟਰਪਤੀ ਦੇ ਨਾਲ, ਯੂਕਰੇਨ ਦੇ ਰਾਸ਼ਟਰਪਤੀ ਦੇ ਨਾਲ ਜਦੋਂ ਮੁਲਾਕਾਤ ਹੁੰਦੀ ਆ ਵਾਈਟ ਹਾਊਸ ਦੇ ਵਿੱਚ, ਤਾਂ ਉੱਥੇ ਵੀ ਜਿਹੜੇ ਕਾਫੀ ਜ਼ਿਆਦਾ ਤਲਖੀ ਤੇਵਰ ਦੇਖਣ ਨੂੰ ਮਿਲੇ। ਪੱਤਰਕਾਰਾਂ ਦੇ ਸਾਹਮਣੇ ਜਿਹੜੇ ਟਰੰਪ ਦੇ ਵੱਲੋਂ ਗੁੱਸਾ ਕੱਢ ਦਿੱਤਾ ਜਾਂਦਾ, ਕਹਿ ਦਿੱਤਾ ਤੁਸੀਂ ਤਾਂ ਮੂਰਖ ਹੋ, ਸਿੱਧੇ ਸ਼ਬਦਾਂ ਦੇ ਵਿੱਚ ਇਹ ਵੀ ਕਹਿ ਦਿੱਤਾ ਕਿ ਅੱਜ ਤੋਂ ਤੁਹਾਡੇ ਮਾੜੇ ਦਿਨ ਸ਼ੁਰੂ ਹੋ ਚੁੱਕੇ ਨੇ। ਤਾਂ ਟਰੰਪ ਲਗਾਤਾਰ ਅਜਿਹੇ ਬੋਲਾਂ ਕਰਕੇ ਚਰਚਾ ਦੇ ਵਿੱਚ ਰਹਿੰਦੇ ਨੇ। ਤਾਂ ਹੁਣ ਟਰੰਪ ਦੇ ਵੱਲੋਂ ਜੋ ਭਾਰਤੀਆਂ ਨੂੰ ਡਿਪੋਰਟ ਕੀਤਾ, ਭਾਰਤੀਆਂ ਨੂੰ ਝਟਕਾ ਦੇਣ ਤੋਂ ਬਾਅਦ, ਪਰ ਦੂਜੇ ਪਾਸੇ ਕੈਨੇਡੀਅਨ ਲੋਕਾਂ ਦੇ ਵੱਲੋਂ ਹੁਣ ਟਰੰਪ ਨੂੰ ਝਟਕਾ ਦਿੱਤਾ। ਆਉਣ ਵਾਲੇ ਦਿਨਾਂ ਦੇ ਵਿੱਚ ਕਿਹੋ ਜਿਹੀ ਸਥਿਤੀ ਰਹਿੰਦੀ ਆ, ਬਾਕੀ ਮੁਲਕਾਂ ਦੇ ਨਾਲ ਕਿਸ ਤਰੀਕੇ ਦਾ ਵਿਵਹਾਰ ਰਹਿੰਦਾ ਅਮਰੀਕਾ ਦਾ, ਇਹ ਦੇਖਣ ਵਾਲੀ ਗੱਲ ਰਹੇਗੀ।